ਹੈਲੋ YouTube family, ਕਿਵੇਂ ਹੋ? ਤੇ ਇੱਥੇ ਵਿਚਾਰੀ ਮਸ਼ੀਨ ਘੁੰਮ ਗਈ ਇੱਧਰ ਨੂੰ ਕੱਪੜੇ ਸੁਕਾਉਂਦੀ ਸੁਕਾਉਂਦੀ। ਤੇ ਵੇਖੋ, ਕੋਈ ਖਲਾਰੇ ਨਹੀਂ ਘਰ ਵਿੱਚ, ਖੁਸ਼ ਨਹੀਂ ਨਾ ਹੈਗਾ। ਬੀਬੀ ਨੂੰ ਲਾਈਟ ਜਗਾ ਦਈਏ। ਬੀਬੀ ਇੱਥੇ। ਤੇ ਇੱਥੇ ਮੇਰਾ ਸ਼ਾਮ ਦੀ ਰੋਟੀ ਪਾਣੀ ਦਾ ਕੰਮ ਹੋ ਗਿਆ ਹੈ। ਸਬਜ਼ੀ ਮੈਂ ਪਨੀਰ ਦੀ ਬਣਾਈ ਆ, ਉਨੀ ਕੁ ਰਾਤ ਰਾਤ ਖਾਧੀ ਜਾਣੀ ਆ। ਆਟਾ ਗੁੰਨਤਾ ਹੈ, ਭਾਂਡੇ ਭਾਂਡੇ ਨੀਟ ਐਂਡ ਕਲੀਨ, ਦੁੱਧ ਨੂੰ ਖੱਟਾ ਲਾਤਾ, ਸਾਰਾ ਦੁੱਧ ਬਾਅਦ ਸੰਭਾਲਤਾ। ਤੇ ਇੱਧਰ ਵੇਖੋ, ਖਲਾਰਿਆਂ ਵਾਲੇ ਘਰ ਨਹੀਂ ਤੇ ਖਲਾਰੇ ਕਾਹਦੇ ਨਾਲ ਪੈਣੇ ਆ। ਤੇ ਹੁਣ ਮੈਂ ਚੱਲਦੀ ਆ ਨੀਚੇ। ਜਗਸੀਰ ਨੂੰ ਥੱਲੇ ਗਿਆ ਨੂੰ ਵਾਹਵਾ ਚਿਰ ਹੋ ਗਿਆ ਤੇ ਵੇਖ ਕੇ ਆਵਾਂ ਕੀ ਕਰਦਾ ਪਿਆ। ਗਰਮੀ ਬਹੁਤ ਹੁੰਦੀ ਆ, ਵਿਹਲੇ ਲੇਟ ਹੋਈਦਾ, ਸਵੇਰ ਦਾ ਕੰਮ ਗਰਮੀ ਪਸੀਨੇ ਵਾਲਾ ਹੁੰਦਾ। ਉਹਨੂੰ ਮੈਂ ਕਿਹਾ ਸੀ ਆਹ ਖਲਾਰਾ ਚੁੱਕਣ ਵਾਸਤੇ ਤੇ ਉਹ ਕੋਈ ਹੋਰ ਹੀ ਪੰਗੇ ਲੈਣ ਲੱਗ ਪਿਆ। ਇੱਥੇ ਪੱਖਾ ਚਲਾ ਕੇ ਤੇ ਪਤਾ ਨਹੀਂ ਕਿੱਧਰ ਨਿਕਲ ਗਿਆ। ਦੇਖਾਂ, ਅੱਜ ਕੱਲ ਸੌ ਸੱਪ ਸਲੂਪੀਆਂ ਨਿਕਲਦੀਆਂ। ਹਨੇਰਾ ਹੋ ਗਿਆ, ਲਾਈਟਾਂ ਵੀ ਨਹੀਂ ਜਗਾਈਆਂ। ਉਹ ਫਿਰਦਾ ਹੀ ਉਹ ਪੈਲਸ ਦੀ ਉਸ ਗੁੱਟ 'ਚ ਆ ਰਿਹਾ, ਚਾਨਣ ਆ ਰਿਹਾ ਇੱਥੇ ਮਾੜਾ ਮਾੜਾ। ਅੱਜ ਕੱਲ ਸੱਪ ਸਲੂਪੀਆਂ ਵੀ ਬੜੀਆਂ ਹੁੰਦੀਆਂ ਘਾਹ ਦੇ ਵਿੱਚ ਤੇ ਮੈਨੂੰ ਲੱਗਦਾ ਪਾਣੀ ਲਾ ਕੇ ਬੈਠਾ ਬੂਟਿਆਂ ਨੂੰ। ਕਦੋਂ ਦੀਆਂ ਆਵਾਜ਼ਾਂ ਮਾਰੀ ਜਾਂਦੀ, ਮੈਂ ਕਿਹਾ ਰੋਟੀ ਫੇਰ ਹੀ ਲੱਗਾ ਦੇ, ਪਾਪਾ ਵੀ ਨਹੀਂ ਆਏ ਅਜੇ ਤੱਕ। ਤੇ ਮੈਂ ਕਿਹਾ ਚਲੋ ਉਦੋਂ ਹੀ ਗਿਣਤੀ ਦੇ ਤੇ ਫੁਲਕੇ ਲੈਣੇ ਹੁੰਦੇ ਆ। ਆਹ ਕੌਣ ਆ ਰਿਹਾ ਹੈ? ਕੀ ਜਗ ਰਿਹਾ ਹੈ? ਆਹ ਦੋ ਲਾਈਟਾਂ ਕਿਹੜੀ ਮਸ਼ੀਨਰੀ ਦੀਆਂ ਏ? ਇਹ ਆ ਸਾਡੀ ਡੇਜ਼ੀ ਦੀਆਂ। ਡੇਜ਼ੀ ਅੱਜ ਨਹਾ ਕੇ ਹਟੀ, ਡੇਜ਼ੀ ਦੇ ਵਾਲ ਗਿੱਲੇ ਅਜੇ। ਡੇਜ਼ੀ, ਜਗਸੀਰ ਕਿੱਥੇ? ਡੇਜ਼ੀ, ਮੈਨੂੰ ਲੈ ਕੇ ਚੱਲ ਜਗਸੀਰ ਕੋਲੇ। ਵੇਖੇ, ਮੇਰੇ ਅੱਗੇ ਅੱਗੇ ਜਾਊਗੀ ਤੇ ਜਗਸੀਰ ਕੋਲ ਲੈ ਕੇ ਜਾਊਗੀ ਮੈਨੂੰ ਹੁਣ। ਕਿੱਥੇ ਜਗਸੀਰ? ਜਗਸੀਰ ਕਿੱਥੇ ਗਿਆ? ਇੱਥੇ ਹੀ ਸੀਗਾ। ਇਹ ਆ ਰਿਹਾ ਜਗਸੀਰ, ਤੇਰੇ ਕੋਲ ਲੈ ਕੇ ਆਈ ਮੈਨੂੰ। ਜਿਹੜਾ ਕੰਮ ਦੱਸਿਆ ਸੀ ਉਹ ਤੂੰ ਕੀਤਾ ਨਹੀਂ, ਹੋਰ ਹੀ ਪੰਗੇ ਲਈ ਜਾਂਦਾ। ਡੈਡੀ ਦਾ ਚਮਚਾ ਤੇ ਮੰਮੀ ਦਾ ਚਮਚਾ ਨਹੀਂ ਬਣਨਾ ਹੈਂ? ਕੋਈ ਗੱਲ ਨਹੀਂ। ਹੈਂ?
ਮੰਮੀ ਦੀ ਤਾਂ ਕੋਈ ਕੌਲੀ ਛੱਡ ਕੇ ਕੋਈ ਕੌਲੀ ਦੀ ਪਲੇਟ ਵੀ ਨਹੀਂ ਬਣਦਾ ਕੁਛ ਤੇ। ਹਨੇਰੇ 'ਚ ਕੁਛ ਦੀਂਦਾ ਹੀ ਨਹੀਂ ਪਿਆ। ਹਨੇਰੇ 'ਚ ਕੁਝ ਨਹੀਂ ਦਿਸ ਰਿਹਾ। ਇਹਨਾਂ ਦਿਨਾਂ 'ਚ ਸੱਪ ਸਲੂਪੀ ਹੁੰਦੀ ਤੇ ਮਾੜਾ ਧਿਆਨ ਨਾਲ ਵੇਖ ਕੇ। ਐ ਰੋਜ਼ ਪਾਣੀ ਲਾਈਦਾ, ਐ ਸੁੱਕਿਆ ਪਿਆ, ਖੁਸ਼ਕ ਧਰਤੀ ਐ ਬਿਲਕੁਲ। ਗਰਮੀ ਬਹੁਤ ਆ, ਵਿਚਾਰੇ ਬੂਟੇ ਕੀ ਕਰਨ, ਫਿਰ ਵੀ ਵਿਚਾਰੇ ਹਰੇ ਭਰੇ ਮੈਂ ਨਹੀਂ ਤਗੜੇ ਆ। ਚੱਲ ਡੇਜ਼ੀ, ਕੋਈ ਸਟੰਟ ਕਰਕੇ ਵਿਖਾ। ਇਹਨੇ ਵੀਡੀਓ ਪਾਈ ਸੀ ਨਾ, ਮੈਂ ਨਹੀਂ ਤੈਨੂੰ ਵਿਊਜ਼ ਦੇਣੇ ਬਿਲਕੁਲ ਵੀ। ਵਿਊਜ਼ ਆ ਗਏ ਸੀ ਤੇਰੀ ਵੀਡੀਓ ਨੂੰ। ਐਵੇਂ ਰੋਜ਼ ਕੈਮਰਾ ਲੈ ਕੇ ਆ ਜਾਂਦਾ ਹੈ ਮੇਰੇ ਪਾਸ। ਤੇ ਚਾਰ ਚੁਫੇਰੇ ਆ ਗਵਾਂਢੀਆਂ ਦਾ ਘਰ, ਲਾਈਟਾਂ ਲੂਟਾਂ ਜਗ ਰਹੀਆਂ ਨੇ, ਹਨੇਰਾ ਹੋ ਗਿਆ। ਗੱਡੀਆਂ ਲੰਘ ਰਹੀਆਂ ਨੇ, ਆ ਰਹੀਆਂ ਨੇ, ਜਾ ਰਹੀਆਂ ਨੇ, ਪਰ ਸਾਡੀ ਗੱਡੀ ਨਹੀਂ ਅਜੇ ਆਈ। ਆਹ ਕੀ ਆ, ਡਰਮ ਦੁੱਧ ਵਾਲੇ? ਵਾਓ। ਤੇ ਆਸਮਾਨ ਵੀ ਵੇਖੋ, ਨੀਲਾ ਚਿੱਟਾ ਨੀਲਾ ਚਿੱਟਾ ਡਬਲ ਸ਼ੇਡਡ ਹੋਇਆ ਪਿਆ ਏ। ਕਿੰਨਾ ਸੋਹਣਾ ਲੱਗਦਾ ਏ। ਚਾਂਦ ਮਾਮਾ ਕਿੱਧਰ ਛੁਪ ਗਏ? ਮਾਮਾ ਕਿੱਧਰ ਲੁਕ ਗਿਆ? ਛੁੱਟੀਆਂ 'ਚ ਮਾਮੇ ਵਿਚਾਰੇ ਦਾ ਬੁਰਾ ਹਾਲ ਹੋ ਜਾਂਦਾ, ਭਾਂਜਿਆਂ ਨੇ ਵੈਸੇ ਹੀ ਕਰ ਦਿੰਦੇ ਆ। ਮਾਮਾ ਵਿਚਾਰਾ ਲੁਕ ਕੇ ਬੈਠਾ ਹੋਣਾ ਕਿਸੇ ਖੂੰਜੇ 'ਚ। ਹੋ ਹੋ ਹੋ। ਖੁਸ਼ ਦਾ ਨੈਟ ਵਿਚਾਰਾ। ਖੁਸ਼ ਦੀ ਤਾਂ ਹੁਣ ਪੂਰੀ ਚਟਣੀ ਉੱਥੇ ਨਿਕਲੀ ਹੋਈ ਆ। ਤੇ ਖੁਸ਼ ਬਿਨਾਂ ਸਾਡੇ ਵਲੌਗ ਵੀ ਅਧੂਰੇ। ਕਿੰਨੇ ਸੋਹਣੇ ਟਰੀ ਲੱਗਦੇ, ਵਾਓ। ਕੁਦਰਤ ਦਾ ਨਜ਼ਾਰਾ। ਰਾਤ ਨੂੰ ਵੱਖਰਾ, ਸਵੇਰੇ ਵੱਖਰਾ। ਕੋਇਲ ਕਿੱਥੇ ਬੋਲਦੀ ਪਈ ਆ? ਕੋਇਲ! ਹੈਂ, ਇਹਨੂੰ ਆਵਾਜ਼ ਸੁਣ ਗਈ ਮੇਰੀ, ਚੁੱਪ ਕਰ ਗਈ। ਮੌਸਮ ਕਿੰਨਾ ਵਧੀਆ ਹੋ ਗਿਆ, ਬੱਦਲ ਗੱਜ ਰਹੇ ਆ, ਮਿੱਠੀ ਮਿੱਠੀ ਹਵਾ, ਮੱਠੀ ਮੱਠੀ। ਡੇਜ਼ੀ ਵੀ ਬਾਹਰ ਆ ਗਈ। ਤੇ ਬੱਦਲ ਵੀ ਤੁਹਾਨੂੰ ਸੁਣਾਈ ਦੇ ਰਿਹਾ ਹੋਊਗਾ, ਗੁੜ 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 ਕਰ ਰਿਹਾ, ਆ ਜਾਊਗਾ ਕਿਸੇ ਪਾਸੋਂ। ਹਾਂ, ਐਂ ਲੱਗਦਾ ਜਿਵੇਂ ਗੱਡੀ ਪੁਲ ਤੇ ਟੇਢੀ ਹੋਈ ਹੁੰਦੀ। ਬਾਬਾ ਜੀ ਕਥਾ ਕਰ ਰਹੇ ਆ। ਲੱਗਦਾ ਹੈ ਅੱਜ ਮੌਸਮ ਹੋਊਗਾ ਚੇਂਜ। ਆਜਾ, ਆਜਾ, ਆਜਾ। ਸੂਰਿਆ ਦੇਵਤਾ ਵੀ ਅੱਜ ਬੱਦਲਾਂ ਦੇ ਓਹਲੇ ਓਹਲੇ।
ਇੱਧਰ ਨਹੀਂ ਅਜੇ ਝੋਨਾ ਲਾਉਂਦੇ ਪਏ, ਪਤਾ ਨਹੀਂ ਕੀ ਚੱਕਰ ਆ। ਚੱਲ ਰਿਹਾ ਕੰਮ। ਪੁਲ ਦਾ ਵੀ ਦੇਖੋ ਕੰਮ ਬੜਾ ਕਲੋਜ਼ ਆ ਗਿਆ। ਬਸ ਸੜਕ ਤੇ ਆਈ ਸੜਕ ਤੇ ਬਸ ਇੱਥੋਂ ਸ਼ੁਰੂ ਕਰ ਹੀ ਦੇਣਾ। ਮੈਂ ਨਹੀਂ ਮੀਂਹ ਪਵੇ ਤੇ ਅਸੀਂ ਮੀਂਹ ਦੀ ਕਲਿੱਪ ਲਈਏ ਵਧੀਆ ਜੀ, ਘੈਂਟ ਜੀ। ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠੀਕ ਆ। ਤੇ ਥੱਲੇ ਆਵਾਜ਼ ਆ ਰਹੀ, ਪਕੌੜੇ ਬਣਾਓ ਪਕੌੜੇ। ਹਜੇ ਮੀਂਹ, ਕਹਿੰਦੇ ਹੁੰਦੇ ਨਾ, ਕਣਕ ਖੇਤ ਕੁੜੀ ਪੇਟ, ਆ ਜਵਾਈਆ ਮੰਡੇ ਖਾ, ਉਹ ਗੱਲ ਆ। ਪਕੌੜੇ ਖਾਣੇ ਹੀ ਸੌਖੇ ਆ, ਬਣਾਉਣੇ ਬਹੁਤ ਔਖੇ ਆ। ਆਹੋ, ਪਹਿਲਾਂ ਬਣਾ ਕੇ ਰੱਖ ਲੈਂਦੇ ਆ ਨਾ ਪਕੌੜੇ। ਤੇ ਹੋਰ YouTube family, ਤੁਸੀਂ ਕਿਵੇਂ ਹੋ? ਕਿੱਥੇ ਕਿੱਥੇ ਰਹਿ ਰਹੇ ਹੋ? ਕਿੰਨੀ ਗਰਮੀ ਪੈ ਰਹੀ ਤੁਹਾਡੇ? ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਅੱਜ ਥੋੜੀ ਜਿਹੀ ਰਾਹਤ ਹੈ ਤੇ ਜੇ ਮੀਂਹ ਪੈ ਗਿਆ ਤੇ ਬਸ ਗੁੰਮ ਨਾ ਲਾਵੇ, ਮੱਠੀ ਮੱਠੀ ਹਵਾ ਵਗਦੀ ਰਵੇ। ਤੇ ਐਤਕੀ ਝੋਨੇ ਐਡਵਾਂਸ 'ਚ ਹੀ ਸ਼ੁਰੂ ਹੋ ਗਏ, ਫਿਰ ਵੀ ਮੈਨੂੰ ਲੱਗਦਾ ਕਾਫੀ ਹੱਦ ਤੱਕ ਕਵਰਿੰਗ ਹੋ ਹੀ ਗਈ ਆ। ਕਿਤੇ ਕਿਤੇ ਹੀ ਥਾਂ ਰਹਿ ਗਈ ਜਿੱਥੇ ਨਹੀਂ ਲੱਗੇ। ਤੇ ਪੰਜਾਬ 'ਚ ਤਾਂ ਆਹ ਕੁਛ ਹੀ ਚੱਲ ਰਿਹਾ, ਝੋਨੇ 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 ਝੋਨੇ। ਦੇਖ ਸਕਦੇ ਤੁਸੀਂ, ਆ ਤਾਂ ਕਾਫੀ ਦਿਨਾਂ ਦੇ ਲੱਗੇ, ਉਹ ਰਹਿੰਦੇ ਜੇ। ਆ ਕਿਤੇ ਕਿਤੇ ਜਿਵੇਂ ਆ ਜਗ੍ਹਾ ਹੋ ਗਈ, ਫਿਰ ਆਹ ਹੋ ਗਈ, ਆਹ ਹੋ ਗਈ, ਉਹ ਪਿੱਛੇ ਸਾਰੀ ਜਗ੍ਹਾ ਰਹਿੰਦੀ, ਇੱਧਰ ਸਾਰੇ ਲੱਗ ਗਿਆ ਝੋਨਾ। ਤੇ ਇੱਧਰਲੀ ਸਾਈਡ ਸਾਰੀ ਪਈ ਹੋਈ ਆ। ਇਸ ਵਿੰਡੋ ਤੋਂ ਜ਼ਿਆਦਾ ਕਲੋਜ਼ ਦਿਖਦਾ ਸਾਰਾ ਕੁਝ। ਇੱਧਰ ਵੇਖੋ, ਇੱਧਰੋਂ ਲੱਗਦਾ ਜਿਵੇਂ ਬੱਦਲ ਉੱਠਦਾ ਪਿਆ। ਆਹ ਚੀਜ਼ ਇੱਧਰੋਂ। ਕਿੰਨਾ ਸੋਹਣਾ ਲੱਗਦਾ ਸਾਰਾ ਕੁਝ। ਤੇ ਕਿਚਨ ਦਾ ਕੰਮ ਵੀ ਸਵੇਰ ਸਵੇਰ ਦਾ ਨਿਬੜ ਗਿਆ, ਚਾਵਾਂ ਬਣ ਗਈਆਂ, ਦੁੱਧ ਨੂੰ ਬੋਇਲ ਕਰਤਾ, ਭਾਂਡੇ ਭੁੰਡੇ ਸਾਫ਼ ਕਰਤੇ, ਬਸ ਰੋਟੀ ਬਣਾਉਣੀ ਹੁਣ। ਤੇ ਕੱਪੜੇ ਅੱਜ ਫੇਰ ਮੈਂ ਅੰਦਰ ਹੀ ਪਾਤੇ ਆ। ਮੈਂ ਕਿਹਾ ਚਲੋ ਮੌਸਮ ਦਾ ਕੋਈ ਪਤਾ ਨਹੀਂ। ਬਾਕੀ ਸਾਂਭ ਤੇ ਤਹਿ ਲਾ ਕੇ ਜਿਹੜੇ ਸੁੱਕੇ ਸੀ, ਇੱਥੇ ਬੀਬੀ ਪਏ ਹੋਏ ਆ। ਤੇ ਆ ਵੀ ਕੰਮ ਨਿਬੇੜਤਾ, ਬਰਫਾਂ ਬਰਫਾਂ ਪਾਤੀਆਂ। ਤੇ ਹੁਣ ਆਪਣਾ ਕੰਮ ਮੇਨ ਝਾੜੂ ਪੋਚੇ ਦਾ।
ਕੱਪੜਿਆਂ ਦਾ ਵੀ ਨਿਬੜ ਗਿਆ ਤੇ ਝਾੜੂ ਪੋਚੇ ਦਾ ਰਹਿ ਗਿਆ ਤੇ ਜਾਂ ਫਿਰ ਕਿਹੜਾ ਰੋਟੀ ਦਾ। ਤੇ ਉਸ ਤੋਂ ਪਹਿਲਾਂ ਟਾਈਮ ਲੱਗਣਾ ਵੀਡੀਓ ਬਣਾਉਣ ਤੇ, ਐਡਿਟ ਕਰਨ ਤੇ, ਸਾਰਾ A to Z। ਹਜੇ ਸਭ ਖਲਾਰੇ ਖਲੂਰੇ ਉਸੇ ਤਰ੍ਹਾਂ ਹੀ ਆ। ਬੈੱਡਾਂ ਦੀਆਂ ਚਾਦਰਾਂ ਚੇਂਜ ਕਰੂੰਗੀ। ਬਈ ਇੰਨਾ ਕੁ ਪਿਆ ਦੇਖੋ, ਜਿੰਨਾ ਵੀ ਠੰਡਾ ਹੋ ਗਿਆ, ਛਿੱਟਾਂ ਛੁੱਟਾਂ ਜਿਹੀਆਂ ਹੀ ਆ, ਕੁਝ ਖਾਸ ਨਹੀਂ, ਬਸ ਇੰਨਾ ਕੁ। ਉਂਝ ਮੌਸਮ ਇੰਨਾ ਠੰਡਾ ਹੋ ਗਿਆ, ਹਵਾ ਹੁਵਾ। ਅੱਜ ਇਸ ਸਾਈਡ ਦੀ ਹਵਾ ਏ, ਇਧਰੋਂ ਹਵਾ ਬਹੁਤ ਆ ਰਹੀ ਹੈ, ਠੰਡੀ ਠੰਡੀ ਹਵਾ। ਹਾਂਜੀ, ਮੂੰਹ ਬੰਨ੍ਹ ਲਿਆ। ਤੇ YouTube family ਨਾਲ ਵੀ ਗੱਲਬਾਤ ਕਰ ਲਓ ਕੋਈ।
YouTube family ਨੂੰ ਇਹੀ ਆ ਬਸ, ਲਾਈਕ ਕਰੋ, ਕਮੈਂਟ ਕਰੋ, ਵੀਡੀਓ ਵਧੀਆ ਲੱਗਦੀ ਹੈ ਤੇ ਸ਼ੇਅਰ ਵੀ ਕਰੋ, ਹੈਂ, ਦੱਬ ਕੇ ਸਪੋਰਟ ਕਰੋ, ਬਹਿ ਜਾ ਬਹਿ ਜਾ ਕਰਾ ਦਿਓ।
ਹਾਂਜੀ, ਤੇ ਜਰੂਰ ਮੰਨਿਓ ਸਾਡੀ ਗੱਲ ਨੂੰ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਅੱਜ ਦੇ ਪਿਆਰੇ ਜਿਹੇ ਮੌਸਮ ਨਾਲ ਅਸੀਂ ਇੱਥੇ ਵੀਡੀਓ ਨੂੰ ਕਰਦੇ ਹਾਂ ਬੰਦ ਤੇ ਕੱਲ ਨੂੰ ਇੱਕ ਨਵਾਂ ਵਲੌਗ ਲੈ ਕੇ ਆਵਾਂਗੇ। ਅੱਜ ਦੇ ਵਲੌਗ ਨੂੰ ਦਿਓ ਆਪਣਾ ਪਿਆਰ। ਓਕੇ, ਬਾਏ, ਸਤਿ ਸ਼੍ਰੀ ਅਕਾਲ।